33.5 ਕਮੀਜ਼ ਦੀ ਲੰਬਾਈ ਹੈ, ਠੀਕ ਹੈ ਜੀ। 33.5 ਲੰਬਾਈ ਆਪਣੀ। ਇਹਦੇ ਵਿੱਚ ਆਪਾਂ ਲੰਬਾਈ ਦੇ ਵਿੱਚ ਕਿੰਨੇ ਇੰਚ ਜੋੜਨੇ ਆ? ਲੰਬਾਈ ਦੇ ਵਿੱਚ ਆਪਾਂ 3 ਇੰਚ ਜੋੜਨੇ ਹੁੰਦੇ ਆ, ਠੀਕ ਹੈ ਜੀ। ਤੇ ਇਹ ਆਪਣਾ ਹੋ ਗਿਆ 36.5, 36.5 ਇੰਚ ਆਪਾਂ ਕਮੀਜ਼ ਦੀ ਲੈਂਥ ਲੈ ਲੈਣੀ ਹੈ, ਫਿਰ ਉਹਦੀ ਕਟਾਈ ਕਰਨੀ ਹੈ। ਕਟਾਈ ਵਾਸਤੇ ਆਪਾਂ ਨੇ 3 ਇੰਚ ਵੱਧ ਲੈਣਾ ਹੈ, ਠੀਕ ਹੈ ਜੀ। ਇਹ ਆਪਣਾ ਹੋ ਗਿਆ ਤਿਆਰ, ਠੀਕ ਹੈ। ਤੇ ਇਹ ਹੋ ਗਿਆ ਆਪਣਾ ਕਟਾਈ ਵਾਸਤੇ ਕਿੰਨਾ ਕੱਪੜਾ ਚਾਹੀਦਾ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਹਾਨੂੰ ਹੁਣ ਦੱਸਦੇ ਹਾਂ। ਹੁਣ ਆਪਾਂ ਨੇ ਜਾਨੀ ਇਹਦੀ ਕਟਾਈ ਜਿਹੜੀ ਕਰਨੀ ਹੈ, ਘੇਰਾ ਇਸ ਤੋਂ ਅੱਗੇ ਹੈਗਾ ਘੇਰਾ। ਘੇਰਾ ਆਪਣੇ ਕੋਲੇ ਹੈਗਾ 14 ਇੰਚ, ਠੀਕ ਹੈ ਜੀ। 14 ਦੇ ਵਿੱਚ ਆਪਾਂ ਘੇਰੇ ਦੇ ਵਿੱਚ ਜੇ ਤਾਂ ਆਪਾਂ ਨੇ ਪਾਈਪਿੰਗ ਲਾਉਣੀ ਹੈ ਤਾਂ ਆਪਾਂ ਨੇ 4 ਇੰਚ ਐਡ ਕਰਨੇ ਆ, ਜੇ ਆਪਾਂ ਪਾਈਪਿੰਗ ਲਾਉਣੀ ਹੈ, ਠੀਕ ਹੈ ਜੀ। ਤੇ ਜੇ ਆਪਾਂ ਨੇ ਨਹੀਂ ਪਾਈਪਿੰਗ ਲਾਉਣੀ ਤਾਂ ਆਪਾਂ 3 ਇੰਚ ਐਡ ਕਰਾਂਗੇ, ਠੀਕ ਹੈ ਨਾ। ਇਹ 14 ਤੇ 14 ਤੇ 3 17, 17 ਇੰਚ ਆਪਾਂ ਨੂੰ ਕੱਪੜਾ ਚਾਹੀਦਾ ਕਟਾਈ ਵਾਸਤੇ, ਠੀਕ ਹੈ ਜੀ। ਹੁਣ ਆਪਾਂ ਨੇ ਕਮਰ ਜਿਹੜੀ ਹੈ 12.5 ਹੈ, ਇਹ ਆਪਣੀ ਜਿਹੜੀ ਹੈ ਕਮਰ 12.5, ਇਹਦੇ ਵਿੱਚ ਆਪਾਂ ਨੇ ਐਕਸਟਰਾ 2 ਇੰਚ ਕੱਪੜਾ ਛੱਡਣਾ ਹੁੰਦਾ। ਉਹ ਆਪਾਂ ਕਟਾਈ ਵੇਲੇ ਤੁਹਾਨੂੰ ਸਾਰਾ ਸਮਝਾਵਾਂਗੇ। ਪਰ ਇਹ ਆਪਣਾ ਕੱਪੜਾ ਜਿਹੜਾ 17 ਦੇ ਹਿਸਾਬ ਨਾਲ ਜਦੋਂ ਵਿੱਚ ਆ ਗਿਆ ਤੇ ਇਹ ਆਪਣੀ ਜਿਹੜੀ ਚੈਸਟ 14.5, ਠੀਕ ਹੈ, ਉਸੇ ਹਿਸਾਬ ਨਾਲ ਹੀ ਆਪਣੇ 14.5 ਇਹ ਹੈ। ਤੇ 14.5 ਦੇ ਹਿਸਾਬ ਨਾਲ ਆਪਾਂ ਨੇ ਜਿਹੜੀ ਚੀਜ਼ ਇਹਨਾਂ ਚੋਂ ਵੱਧ ਹੈ ਆਪਾਂ ਉਹ ਵੇਖਣੀ ਹੈ। ਚੋਂ ਘੇਰਾ, ਹਿੱਪ ਤੇ ਚੈਸਟ, ਤਿੰਨਾਂ ਚੀਜ਼ਾਂ ਚੋਂ ਆਪਾਂ ਜਿਹੜੀ ਚੀਜ਼ ਜ਼ਿਆਦਾ ਹੈ ਉਹਦੇ ਹਿਸਾਬ ਨਾਲ ਆਪਾਂ ਕੱਪੜਾ ਦੂਹਰਾ ਕਰਨਾ। ਇਹਦੀ ਆਪਣੀ ਹਿੱਪ ਹੈਗੀ ਹੈ, ਉਹ ਆਪਾਂ 14.5 ਦੇ ਹਿਸਾਬ ਨਾਲ 3 ਇੰਚ ਵੱਧ ਕਰਕੇ 17.5 ਦੀ ਕਟਾਈ ਕਰਾਂਗੇ। ਕੱਪੜਾ ਜਿਹੜਾ ਦੂਹਰਾ ਕਰਨਾ ਹੈ, ਜਿਵੇਂ ਆਪਣੇ ਕੋਲ ਕੱਪੜਾ ਇਹ ਚੀਜ਼ ਜਿਹੜੀ ਰੱਖਾਂਗੇ, ਇਹ ਆਪਾਂ ਲੰਬਾਈ ਜਿਹੜੀ ਹੈ 3 ਇੰਚ ਵੱਧ ਰੱਖਾਂਗੇ, ਜਿਹੜੀ ਆਪਣੀ ਚੌੜਾਈ ਹੈ ਉਹ ਵੀ ਆਪਾਂ 3 ਇੰਚ ਐਕਸਟਰਾ ਵੱਧ ਰੱਖਣੀ ਹੈ, ਠੀਕ ਹੈ ਜੀ। ਇੱਦਾਂ ਆਪਾਂ ਕੱਪੜੇ ਨੂੰ ਫੋਲਡ ਕਰਕੇ ਫਿਰ ਆਪਾਂ ਕਟਾਈ ਕਰਨੀ ਹੈ। ਤੇ ਜਿਹੜਾ ਤੀਰਾ ਜਿਹੜਾ ਹੁੰਦਾ ਉਹ ਆਪਾਂ ਨੇ 1 ਇੰਚ ਵੱਧ ਰੱਖਣਾ ਹੁੰਦਾ। ਜਿਵੇਂ ਕਿ 10.5 ਹੈ ਤੇ ਇਹਦੇ ਵਿੱਚ ਆਪਾਂ ਨੇ 1 ਇੰਚ ਐਡ ਕਰਕੇ 11.5, ਠੀਕ ਹੈ ਜੀ। ਜਿਹੜਾ ਆਪਣੇ ਕੋਲੇ ਹੁਣ ਹਿੱਪ ਜਿਹੜੀ, ਇਹ ਤਾਂ ਆਪਾਂ ਨਿਸ਼ਾਨ ਲਾਉਣੇ ਆ, ਇਹ ਤਾਂ ਸੇਮ ਸੇਮ ਲਾਉਣੇ ਹੁੰਦੇ ਆ। ਜੇ ਪਲੇਟਾਂ ਨਹੀਂ ਪਾਉਣੀਆਂ ਤਾਂ ਆਪਣੇ ਸਾਰੇ ਸੇਮ ਲੱਗਦੇ ਆ। ਤੇ ਬਾਕੀ ਹੋ ਗਈ ਸਾਈਡ ਲਾਈਨ। ਸਾਈਡ ਲਾਈਨ ਜੇ ਆਪਾਂ ਨਹੀਂ ਪਲੋਈ ਪਾਉਣੀ, ਜਿਵੇਂ 13 ਕੁ ਸਾਲ ਦੇ ਬੱਚੇ ਦਾ, ਇਹ ਆਪਾਂ 11.5 ਸਾਈਡ ਲਾਈਨ ਹੈ ਤੇ ਆਪਾਂ ਇਹਦੇ ਵਿੱਚ ਅੱਧਾ ਇੰਚ ਹੀ ਐਡ ਕਰਨਾ, ਠੀਕ ਹੈ ਨਾ, 1/2, ਠੀਕ ਹੈ। ਆਪਾਂ ਨੇ 11.5 ਵਿੱਚ ਅੱਧਾ ਇੰਚ ਐਡ ਕਰਕੇ ਤੇ ਆਪਾਂ ਇਹ ਕਰਾਂਗੇ।